ਆ ਵੀ ਸੋਨੀ, ਕੀ ਹਾਲ ਚਾਲ ਹੈ?
ਉਹ ਆ ਬਈ ਬੱਬੀ, ਕੀ ਹਾਲ ਚਾਲ ਆ?
ਬਹੁਤ ਵਧੀਆ।
ਕਿੱਧਰ ਰਹਿਣਾ? ਆ ਜਾ ਬੈਠ, ਸੁਣਾ ਕੋਈ ਗੱਲਬਾਤ।
ਉਹ ਰਹਿਣਾ ਕਿੱਥੇ ਆ ਭਰਾਵਾ, ਤੂੰ ਤਾਂ ਰਹਿਣ ਲੱਗਿਆ ਸ਼ਹਿਰ।
ਹੂੰ।
ਪਿੰਡ ਦੇ ਹਾਲਾਤ ਬੜੇ ਬਦਲੇ ਪਏ।
ਕੀ ਹੋ ਗਿਆ ਪਿੰਡ ਦੇ ਹਾਲਾਤਾਂ ਨੂੰ?
ਉਹ ਮੇਰੇ ਮਾਮੇ ਦਾ ਮੁੰਡਾ।
ਅੱਛਾ।
ਐਡਾ ਸੋਹਣਾ ਗੱਭਰੂ ਜਵਾਨ ਸੀ।
ਅੱਛਾ।
ਪਰਸੋਂ ਰਾਤੀ ਅੱਠ ਵਜੇ ਰੋਟੀ ਖਾਧੀ ਹੈ।
ਅੱਛਾ।
ਨੌਂ ਵਜੇ ਗੁੜ ਮੰਗ ਲਿਆ। ਬੰਦੇ ਦਾ ਕੋਈ ਪਤਾ ਲੱਗਦਾ ਵੀ ਘੰਟੇ ਦੇ ਵਿੱਚ ਤੈਨੂੰ ਐਡੀ ਕਿਹੜੀ ਭੁੱਖ ਲੱਗੀ ਆਈ? ਬੰਦੇ ਦਾ ਕੋਈ ਪਤਾ ਲੱਗਦਾ ਹੈ?
ਸਹੀ ਹੈ, ਬੰਦੇ ਦੇ ਤੇ ਦਾੜੀ ਮੁੱਛਾਂ ਨਾ ਹੋਣ, ਬੰਦੇ ਦਾ ਕੋਈ ਪਤਾ ਲੱਗਦਾ?
ਹੂੰ ਹੂੰ ਹੂੰ।
ਆ ਮੇਰੇ ਤਾਏ ਦਾ ਮੁੰਡਾ।
ਹਾਂ।
ਆ ਜਿਹੜਾ ਜੂਸ ਦੀ ਰੇਹੜੀ ਲਾਉਂਦਾ ਸੀ।
ਹਾਂ, ਹਾਂ, ਹਾਂ।
ਆ ਬੱਸ ਸਟੈਂਡ ਦੇ ਵਿੱਚ।
ਹਾਂ ਹਾਂ ਕੀ ਹੋਇਆ?
ਹੋਣਾ ਕੀ ਆ, ਅੱਜ ਵੀ ਜੂਸ ਦੀ ਰੇਹੜੀ ਲਾਉਂਦਾ। ਬੰਦੇ ਦਾ ਕੋਈ ਪਤਾ ਲੱਗਦਾ?
ਮੇਰਾ ਚਾਚਾ ਐਡਾ ਤਗੜਾ ਗੱਭਰੂ ਜਵਾਨ।
ਅੱਛਾ।
ਬਿਮਾਰ ਵੀ ਨਹੀਂ ਹੋਇਆ।
ਹਾਂ।
ਰਾਤੀ ਮੇਰੇ ਨਾਲ ਸੁੱਤਾ ਹੈ।
ਅੱਛਾ, ਫਿਰ?
ਸਵੇਰੇ ਉੱਠ ਕੇ ਫਿਰ ਬਹਿ ਗਿਆ। ਬੰਦੇ ਦਾ ਕੋਈ ਪਤਾ ਲੱਗਦਾ?
ਉਹ ਇਹ ਤਾਂ ਕੁਝ ਵੀ ਨਹੀਂ।
ਹਾਂ।
ਆ ਕੇਰਾ ਪਰਸੋਂ ਚੌਥੇ ਦੀ ਗੱਲ ਹੈ।
ਹਾਂ।
ਮੈਂ ਨਹਿਰ ਤੇ ਮੋਟਰਸਾਈਕਲ ਲਈ ਜਾਵਾਂ।
ਅੱਛਾ।
ਲਈ ਜਾਵਾਂ, ਲਈ ਜਾਵਾਂ, ਰਾਹ 'ਚ ਕੁੜੀ ਨੇ ਮੈਨੂੰ ਹੱਥ ਦਿੱਤਾ।
ਅੱਛਾ, ਫੇਰ?
ਫੇਰ ਕੀ, ਜਦੋਂ ਮੈਂ ਉਹਦੇ ਨੇੜੇ ਗਿਆ, ਮੇਰੀਆਂ ਨਿਕਲ ਗਈਆਂ ਚੀਕਾਂ।
ਹਾਂ। ਉਹ ਕਿਉਂ?
ਬੰਦੇ ਦਾ ਕੋਈ ਪਤਾ ਲੱਗਦਾ?